ਇਹ ਵੀ ਦੁਸ਼ਹਿਰਾ ਮੰਨ ਰਿਹਾ, ਦੁਸ਼ਹਿਰਾ ਮੰਨ ਗਿਆ।
ਘੁਮਾ, ਹਾਂ, ਘੁਮਾ, ਘੁਮਾ ਦੱਬ ਕੇ।
ਇੱਕ ਹੋਰ ਪਈ ਆ ਵੇਖੋ।
ਗਰਦਨ ਘੁਮਾ, ਗਰਦਨ ਘੁਮਾ।
ਗਰਦਨ ਘੁਮਾ। ਉਹ ਕੀ ਕਰੀ ਜਾਂਦਾ, ਉਧਰ ਭੱਜਿਆ ਫਿਰਦਾ ਉਹ। ਸੋ ਗੁਰਮੁਖ ਪਿਆਰਿਓ, ਕਮਰੇ 'ਚ ਬੈਠੇ ਆ, ਹੁਣ ਪ੍ਰਸ਼ਾਦਾ ਛਕਾਂਗੇ। ਉਧਰ ਗੁਰੂ ਪਟਾਕਿਆਂ ਤੋਂ ਡਰਦਾ ਵੇਖੀ।
ਉਹ ਵੇਖ ਘੁੰਮੀ ਜਾਂਦਾ। ਹੁਣ ਦੇਖਿਓ ਮੇਰਾ ਪੈਂਟ ਸ਼ਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਚੱਲੇ ਹਾਂ ਦੀਵਾਨ ਤੇ। ਅੱਜ ਦੁਸ਼ਹਿਰਾ ਹੈ। ਦੁਸ਼ਹਿਰੇ ਵਾਲੇ ਦਿਨ ਚੱਲੇ ਆ ਸਿੰਘ ਦੀਵਾਨ ਤੇ। ਸਮਰ, ਠੀਕ ਹੈ? ਕਿਵੇਂ?
ਵਧੀਆ।
ਸਮਰ ਰਾਤ ਢਿੱਲਾ ਹੋ ਗਿਆ ਹਨਾ, ਖੰਘ ਲੱਗ ਗਈ, ਹੋਰ ਕੀ ਹੋ ਗਿਆ?
ਛਾਤੀ ਜਾਮ।
ਛਾਤੀ ਜਾਮ ਹੋ ਗਈ, ਖੰਘ ਲੱਗ ਗਈ। ਕੁਰਕੁਰੇ ਬਹੁਤ ਖਾਂਦਾ ਏ। ਤੂੰ ਤਾਂ ਨਹੀਂ ਖਾਂਦਾ ਕੁਰਕੁਰੇ?
ਕਦੇ ਕਦੇ ਖਾਂਦਾ।
ਨਾਨਕ ਵੀ ਆ ਗਿਆ ਤਿਆਰ ਹੋ ਕੇ, ਸਮਰ ਵੀ ਤਿਆਰ ਹੋ ਗਿਆ। ਆਇਓ। ਬਾਬਾ ਜੀ ਬੈਠੇ ਫਰੰਟ ਸੀਟ ਤੇ, ਐ ਪੂਰਾ ਟੌਰ ਕੱਢ ਕੇ। ਹਾਂਜੀ, ਕਰੋ ਹੁਕਮ ਕੋਈ। ਸਮਰ ਸੋਹਣਾ ਲੱਗਦਾ, ਚੋਲਾ ਨੀਲਾ ਪਾਇਆ, ਦਮਾਲਾ ਚਿੱਟਾ ਬੱਝਿਆ ਹੈ।
ਤੁਸੀਂ ਕਿਹਾ ਸੀ ਪਾਣਾ।
ਨਹੀਂ, ਬਹੁਤ ਸੋਹਣਾ ਲੱਗ ਰਿਹਾ ਸਮਰ। ਨਾਨਕ ਤੇਰੇ ਵੀ। ਨਾਨਕ।
ਹਾਂਜੀ।
ਕਿਵੇਂ ਆ?
ਵਧੀਆ।
ਆ ਆਉਂਦਾ ਜਮਰਾਜ ਦਾ ਝੋਟਾ। ਨਹੀਂ, ਇਹ ਹਾਂ, ਫੋਰਚੂਨਰ ਹੀ ਹੈ। ਹਾਂ ਬਈ, ਕਿਹੜੀ ਗੱਡੀ ਲੈਣੀ ਹੈ ਫਿਰ ਸਮਰ?
ਡਿਫੈਂਡਰ।
ਡਿਫੈਂਡਰ ਲੈਣੀ ਹੈ? ਅਰਦਾਸ ਕਰਿਆ ਕਰ ਮਹਾਰਾਜ ਨੂੰ ਫਿਰ, ਮਹਾਰਾਜ ਡਿਫੈਂਡਰ ਲੈਣੀ ਹੈ, ਮਹਾਰਾਜ ਸਭ ਕੁਝ ਦੇ ਦਿੰਦਾ। ਜਾ ਰਹੇ ਹਾਂ ਜੀ ਗੁਰਦੁਆਰਾ ਸਾਹਿਬ ਦੀਵਾਨ ਤੇ। ਇੱਥੋਂ ਸੱਜੇ ਮੁੜਨਾ ਹੈ। ਗੁਰਮੁਖ ਪਿਆਰਿਓ, ਗੱਡੀ ਦੇ ਵਿੱਚ ਸਹਿਜ ਪਾਠ ਚੱਲਦਾ ਰਹਿੰਦਾ, ਬਹੁਤ ਵਧੀਆ ਗੁਰਬਾਣੀ ਸੁਣ ਕੇ ਆਨੰਦ ਆਉਂਦਾ ਹੈ। ਸਾਰਾ ਸਹਿਜ ਪਾਠ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਾਰੀ ਬਾਣੀ ਕਾਰਡ ਵਿੱਚ ਭਰਾਈ ਹੋਈ ਹੈ, ਚੱਲਦੀ ਰਹਿੰਦੀ ਹਰਦਮ। ਆਵਾਜ਼ ਕਰੀ।
ਸਿਫਤ ਜਿਨ੍ਹਾਂ ਕੋ ਬਖਸ਼ੀਐ,
ਸੇਈ ਪੋਤੇਦਾਰ, ਜਿਨ ਕੋ ਦਿੱਤੀਆਂ, ਤਿੰਨਾ ਮਿਲੇ ਭੰਡਾਰ।
ਪੂੰਜੀ
ਜਹ ਭੰਡਾਰੀ ਹਉ ਗੁਣ ਨਿਕਲੈ, ਤੇ ਕਹੀਐ ਪਰਵਾਣ।
ਨਦਰ ਤਿਨਾ
ਕੋ ਨਾਨਕਾ, ਨਾਮ ਜਿਨਾ ਨੀਸਾਣ। ਪੌੜੀ।
ਨਾਮ ਨਿਰੰਜਨ ਨਿਰਮਲਾ, ਸੁਣਿਐ ਸੁਖ ਹੋਈ।
ਵਾਹ ਜੀ ਵਾਹ।
ਸੁਣ ਸੁਣ ਮਨ ਵਸਾਈਐ, ਬੂਝੈ ਜਨ ਕੋਈ।
ਅੱਜ ਹੈ ਜੀ ਦੁਸ਼ਹਿਰਾ, ਆ ਜਾ ਰਹੇ ਕੁੱਕੜ। ਕਿੰਨੇ ਬੇਜ਼ਬਾਨਾਂ ਦੀ ਗੁਰਮੁਖ ਪਿਆਰਿਓ ਅੱਜ ਦੇ ਦਿਨ ਮੌਤ ਹੋਣੀ ਹੈ, ਇਹਨਾਂ ਨੂੰ ਖਾ ਜਾਣਾ ਕਿੰਨਿਆਂ ਨੇ।
ਇਹਨਾਂ ਵਾਸਤੇ ਸ਼ਾਇਰ ਕਹਿੰਦਾ, ਇਕਨਾਂ ਦੇ ਮਨ ਚਾਓ ਕਿ ਗੋਸ਼ਤ ਖਾਵਾਂਗੇ। ਆ ਕੁੱਕੜਾਂ ਦੀ ਗੱਡੀ ਅੱਗੇ ਜਾ ਰਹੀ ਹੈ। ਆ ਇੱਥੇ ਮਾਸ ਦੀ ਦੁਕਾਨ ਸੀ, ਇੱਥੋਂ ਦੇ ਕੇ ਗੱਡੀ ਜਾ ਰਹੀ ਹੈ ਤੇ ਸਾਡੇ ਸਾਹਮਣੇ ਅੱਜ ਦੁਸ਼ਹਿਰਾ, ਫਿਰ ਅੱਜ ਦੇਖੋ ਤੁਸੀਂ ਸ਼ਰਾਬਾਂ, ਮੀਟ ਚੱਲੂਗਾ। ਤੇ ਇਹਨਾਂ ਨੂੰ ਵਿਚਾਰਿਆਂ ਨੂੰ ਪੁੱਛ ਕੇ ਦੇਖੋ, ਇਹਨਾਂ ਦੀ ਵੀ ਜ਼ਿੰਦਗੀ ਹੈ, ਜੀਵਨ ਹੈ। ਐਵੇਂ ਜੇ ਆਪਾਂ ਕਿਸੇ ਦੇ ਵਿੱਚ ਜਾਨ ਪਾ ਨਹੀਂ ਸਕਦੇ ਤੇ ਆਪਾਂ ਕੱਢਣ ਦਾ ਵੀ ਕੋਈ ਆਪਾਂ ਨੂੰ ਅਧਿਕਾਰ ਨਹੀਂ ਹੈ ਜਾਨ ਕੱਢਣ ਦਾ ਕਿਸੇ ਦਾ। ਕਹਿੰਦੇ ਸ਼ਾਇਰ ਕਹਿੰਦਾ, ਇਕਨਾਂ ਦੇ ਮਨ ਚਾਓ ਕਿ ਗੋਸ਼ਤ ਖਾਵਾਂਗੇ। ਇੱਕ ਕਹਿੰਦੇ ਵੀ ਗੋਸ਼ਤ ਖਾਵਾਂਗੇ, ਅੱਜ ਤਿਉਹਾਰ ਹੈ ਵੀ ਅੱਜ ਮਾਸ ਖਾਵਾਂਗੇ। ਇਕਨਾਂ ਦੇ ਮਨ ਡਰ ਕਿ ਵੱਢੇ ਜਾਵਾਂਗੇ। ਇਹਨਾਂ ਦੇ ਮਨ ਡਰ ਹੈ ਵੀ ਅਸੀਂ ਵੱਢੇ ਜਾਵਾਂਗੇ, ਮੌਤ ਹੋ ਜੂ ਸਾਡੀ। ਜੀਵਨ ਜਿਉਣ ਦਾ ਸਭ ਨੂੰ ਅਧਿਕਾਰ ਹੈ। ਸੋ ਗੁਰਬਾਣੀ ਵੀ ਕਹਿੰਦੀ ਹੈ, ਜੋ ਸਭ ਮਹਿ ਇੱਕ ਖੁਦਾਈ ਕਹਿਤ ਹੈ ਤੋ ਕਿਉ ਮੁਰਗੀ ਮਾਰੈ। ਜੇ ਸਭ ਦੇ ਵਿੱਚ ਰੱਬ ਸਮਝਦਾ ਹੈ, ਫਿਰ ਮੁਰਗੀ ਨੂੰ ਕਿਉਂ ਮਾਰਦਾ ਹੈ? ਉਹਦੇ ਵਿੱਚ ਵੀ ਰੱਬ ਹੀ ਹੈ। ਸੋ ਅੱਗੇ ਜਾ ਰਹੀ ਸੀ ਗੱਡੀ, ਮੇਰੇ ਮਨ 'ਚ ਵਿਚਾਰ ਆਇਆ ਵੀ ਚਲੋ ਆਪਾਂ ਆਪਦਾ ਅੰਦਰ ਦਾ ਗਿਆਨ ਪ੍ਰਗਟ ਕਰੀਏ। ਰੈਣ ਪਹੁੰਚ ਚੁੱਕੇ ਆ, ਬਸ ਪਹੁੰਚਣ ਵਾਲੇ ਆ ਦੀਵਾਨ ਤੇ। ਹਾਂਜੀ ਪਿਆਰਿਓ, ਪਹੁੰਚ ਚੁੱਕੇ ਆ ਰੈਣ ਗੁਰਦੁਆਰਾ ਸਾਹਿਬ। ਸੋ ਗੁਰਮੁਖ ਪਿਆਰਿਓ, ਕਮਰੇ 'ਚ ਬੈਠੇ ਆ, ਹੁਣ ਪ੍ਰਸ਼ਾਦਾ ਛਕਾਂਗੇ ਉਧਰ, ਹੁਣ ਪ੍ਰਸ਼ਾਦਾ ਛਕਾਂਗੇ, ਫਿਰ ਉਸ ਤੋਂ ਬਾਅਦ ਦੀਵਾਨ ਸ਼ੁਰੂ ਕਰਾਂਗੇ। ਤੇ ਜਸਵਿੰਦਰ ਹੱਸਦਾ ਹੈ।
ਹੋਰ ਸੁਣਾਓ?
ਬਸ। ਬਾਬਾ ਦੀ ਚੂੰਢੀ ਤੇ ਭਰੋਸਾ ਬੱਝ ਜਾਂਦਾ ਹੈ। ਇੱਕ ਆਪਾਂ ਗੱਲ ਕरें ਵਿਸ਼ਵਾਸ ਦੀ। ਜੇ ਉਹੀ ਵਿਸ਼ਵਾਸ ਤੂੰ ਇੱਧਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨਾਲ ਜੋੜ ਲਏ ਨਾ, ਤੇ ਤੇਰਾ ਦੁਨੀਆ ਦੇ ਦੁੱਖਾਂ ਦੀ ਕਿਹੜੀ ਗੱਲ ਕਰਦਾ ਹੈ, ਤੇਰਾ ਤਾਂ ਜਨਮ ਮਰਨ ਦਾ ਗੇੜ ਹੀ ਕੱਟ ਦੇਣਾ ਗੁਰੂ ਨੇ। ਆਖੋ ਸਤਨਾਮ। ਜੇ ਉਹੀ ਵਿਸ਼ਵਾਸ।
ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨਉ ਸਿਮਰਉ ਸ੍ਰੀ ਹਰਿ ਰਾਏ, ਸ੍ਰੀ ਹਰਿਕ੍ਰਿਸ਼ਨ ਧਿਆਈਐ।
ਬੋਲੇ ਸੋ। ਗੁਰਮੁਖ ਪਿਆਰਿਓ, ਦੀਵਾਨ ਕਰ ਆਏ ਹੁਣ ਤੇ ਬੈਠੇ ਆ। ਹੁਣ ਸਮਰ ਕਹਿੰਦਾ ਪ੍ਰਸ਼ਾਦਾ ਛਕਣਾ ਹੈ ਵੀ, ਫੇਰ ਪ੍ਰਸ਼ਾਦਾ ਛਕਣਾ ਹੁਣ। ਪਹਿਲਾਂ ਛਕਿਆ ਨਹੀਂ, ਪਹਿਲਾਂ ਨਹੀਂ ਛਕਿਆ?
ਛਕਿਆ ਸੀ।
ਤੂੰ ਵੀ ਛਕਣਾ? ਚਲੋ ਛਕ ਲਓ ਬਈ। ਹੁਣ ਪ੍ਰਸ਼ਾਦਾ ਛਕ ਕੇ ਚੱਲਦੇ ਆ ਘਰ। ਅੱਜ ਦੁਸ਼ਹਿਰਾ ਹੈ ਤੇ ਅੱਜ ਜਾਣਾ ਕੁਛ? ਪਟਾਕੇ ਮੰਗਦਾ ਵੀ ਇਹ। ਇਹ ਖਾਲਸੇ ਪਟਾਕੇ ਚਲਾਉਂਦੇ ਹੁੰਦੇ ਕੋਈ? ਗੱਤਕਾ ਖੇਡਦੇ ਹੁੰਦੇ ਖਾਲਸੇ।
ਸਾਨੂੰ ਗੱਤਕਾ ਸਿਖਾਇਆ ਨਹੀਂ।
ਤੁਰ ਪਏ ਆ ਵਾਪਸ, ਜਾ ਰਹੇ ਹੁਣ ਘਰ, ਜਾ ਰਹੇ ਹਾਂ ਘਰ ਹੁਣ। ਆ ਗਿਆ ਟੈਗੋਰ ਸਕੂਲ, ਟੈਗੋਰ।
ਤੋ ਗੁਰਮੁਖ ਪਿਆਰਿਓ, ਪਹੁੰਚ ਗਏ ਘਰ, ਹੁਣ ਕਰਨ ਲੱਗੇ ਹਾਂ ਇਸ਼ਨਾਨ। ਸਮਰ ਪਾਣੀ ਲੈ ਕੇ ਖੜਾ। ਸਰਬੱਤ ਕੀ ਕਰਦੀ ਹੈ? ਆਹੀ ਕਰੀ ਜਾਂਦੀ ਸਾਰੀ ਦਿਹਾੜੀ, ਡਰਾਇੰਗ ਹੀ ਕਰਦੀ ਰਹਿੰਦੀ ਹੈ। ਕੱਟ ਕੱਟ ਕੇ ਨਿੱਕਾ ਨਿੱਕਾ ਜਿਹਾ ਸਮਾਨ ਉਹ ਹੀ ਬਣਾਉਂਦੀ ਰਹੂਗੀ, ਹਨਾ। ਚੱਲ ਵਧੀਆ, ਆਰਟ ਬਣਾਉਂਦੀ ਹੈ, ਆਰਟ। ਇਹ ਸਭ ਹੀ ਆਰਟ ਬਣੂਗੀ ਇਹ। ਅੱਜ ਦੁਸਹਿਰੇ ਤੇ ਸਰਬੱਤ ਪਟਾਕੇ ਲੈ ਕੇ ਆਈ, ਸਰਬੱਤ ਤੇ ਸਮਰ। ਇੱਧਰ ਲਿਆਓ ਰੇ, ਦਿਖਾਓ ਪਟਾਕੇ। ਇੱਥੇ ਲੱਗ ਬਾਹਲੇ ਲਾਗੇ ਨਹੀਂ ਆਉਣਾ, ਮੇਰੇ ਤੇ ਨਾ ਪਾ ਦੀਂ। ਪਰੇ ਦੂਰ, ਦੂਰ ਰੱਖ, ਦੂਰ ਰੱਖ, ਦੂਰ ਰੱਖ।
ਕਿੰਨੀ ਵਾਰ?
ਪਟਾਕੇ ਤਾਂ ਪਏ ਕੋਈ ਨਹੀਂ, ਪਏ ਰਹਿੰਦੇ, ਪਰੇ ਰੱਖੋ, ਦੂਰ ਰੱਖੋ, ਦੂਰ ਰੱਖੋ ਪਰੇ। ਉਹ ਤੀਲੀ ਮਾਰ ਕੇ ਚਲਾ ਰਿਹਾ ਉਧਰ, ਚੱਲਿਆ ਨਹੀਂ ਤੇਰਾ ਤੀਲੀ ਮਾਰ ਕੇ।
ਛੋਟੀਆਂ ਲਾ ਲਾ, ਛੋਟੀਆਂ ਛੋਟੀਆਂ ਲਾ ਲਾ, ਦੋ ਦੋ ਕੱਢ ਕੇ ਲਾ ਲਾ, ਫਿਰ ਪਹੁੰਚੂਗੀ।
ਉਹ ਠੰਡਾ ਹੋ ਜਾਂਦਾ ਗਿੱਲੇ ਥਾਂ ਤੇ ਜਾ ਕੇ।
ਤੇ ਮੈਂ ਵੀ ਚਲਾਉਣੇ ਬੰਬ। ਮੂੰਹ 'ਚ ਥੋੜੀ ਪਾਈ ਦਿੰਦੇ ਪਟਾਕੇ।
ਮੂੰਹ ਚ ਨਹੀਂ, ਇਹਦਾ ਪੈਕਟ।
ਥੱਲੇ ਚਲਾ ਤੇ। ਤੇ ਮੈਨੂੰ ਦੇ, ਮੈਂ ਵੀ ਚਲਾਉਣੇ ਆ।
ਚੁੱਕੋ ਮੈਨੂੰ।
ਰਾਵਣ ਨੂੰ ਅੱਗ ਲਾਈ ਉਹਨਾਂ ਨੇ।
ਉਹ ਰਾਵਣ ਨੂੰ ਅੱਗ ਲਾਈ ਹੈ ਨਾ। ਰਾਵਣ ਸੜ ਗਿਆ ਬਈ, ਰਾਵਣ ਸੜ ਗਿਆ।
ਜਵਾਕ ਜੇ ਬਣਾਈ ਬੈਠੀ ਸੀ ਲੈ ਕੇ।
ਬਸ।
ਬਾਬਾ ਜੀ।
ਆਪਾਂ ਚਾਲੂ ਕੀਤਾ ਨਾ, ਉਹਨਾਂ ਨੇ ਚਾਲੂ ਕੀਤਾ। ਗੋਰੂ ਡਰਦਾ ਵੇ ਕਿ ਗੋਰੂ ਮੰਜੇ ਥੱਲੇ ਵੜਿਆ ਖੜਾ।
ਰਾਵਣ ਨੂੰ ਅੱਗ ਲਾਈ।
ਗੋਰੂ, ਗੋਰੂ, ਆਇਆ ਗੋਰੂ, ਉਰੇ ਆ। ਗੋਰੂ। ਦੇ ਪੋਪੋ ਵਜਾਵਾਂ ਮੈਂ। ਇੱਕ ਇੱਕ ਬਸ, ਇੱਕ ਬਹੁਤ ਹੈ, ਬਹੁਤ ਹੈ, ਬਹੁਤ ਹੈ, ਬਹੁਤ, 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 ਬਸ।
ਆਨੇ ਤਾਂ ਲੈ ਲਓ, ਹੁਣ ਬਾਹਰ ਨਿਕਲਿਆ।
ਬਸ ਮੈਂ ਇੰਨੇ ਹੀ ਵਜਾਉਣੇ ਆ। ਵੇਖ, ਮੈਂ ਤਾਂ ਨਿੱਕੇ ਨਿੱਕੇ ਪਟਾਕੇ ਵਜਾਉਣੇ ਮੈਂ। ਮੈਂ ਤਾਂ ਨਿੱਕੇ ਨਿੱਕੇ ਵਜਾਊਂਗਾ, ਨਿੱਕੇ ਨਿੱਕੇ। ਆਹਾ ਹਾ ਹਾ। ਆਹਾ ਹਾ ਹਾ। ਆਹਾ ਹਾ।
ਇੱਧਰ।
ਇਹ ਆਹਾ ਹਾ। ਹਾਂ, ਬੋਲ। ਉਹ ਚੱਲ ਗਿਆ, ਚੱਲ ਗਿਆ। ਗੁਰੂ ਪਟਾਕਿਆਂ ਤੋਂ ਡਰਦਾ ਵੇਖੀਂ।
ਉਹ ਵੇਖ ਕੰਬੀ ਜਾਂਦਾ।
ਹੁਣ ਦੇਖਿਓ ਮੇਰਾ ਪੈਂਟ ਸ਼ਰਟ।
ਇਹ ਪਟਾਕੇ ਲੈ ਕੇ ਆਏ ਸਮਰ ਹੋਣੀ, ਵੇਖੋ ਇੱਧਰ। ਕੁੱਕੜ ਮਾਰ ਕੇ।
ਵਜਾਣੇ ਆ ਤੇ ਇਹਦੇ ਡੱਬੀ ਦੇ ਵਿੱਚ।
ਇਹਦੇ ਵਿੱਚ।
ਅਰੇ, ਅਰੇ, ਅਰੇ।
ਅੱਗੇ ਤਾਂ ਪੈਰ ਤਰ੍ਹਾਂ ਵਜਾ ਕੇ, ਪੈਰ ਨਾਲ ਵਜਾ ਕੇ ਦਿਖਾਈਂ ਸਰਬੱਤ।
ਪਹਿਲਾਂ ਆਪ ਤੁਸੀਂ।
ਸਰਬੱਤ ਮੈਨੂੰ ਪਟਾਕੇ ਦਿੰਦੀ। ਮੈਂ ਸਾਰੇ ਵਜਾ ਦਾਂ ਇੱਕ ਵਾਰੀ? ਹੈਂ?
ਵਜਾਓ।
ਇਹ ਉੱਤੇ।
ਮੈਂ ਹੁਣ ਪੈਰਾਂ ਨਾਲ ਵਜਾਉਣਾ।
ਸਰਬੱਤ ਪੈਰਾਂ ਨਾਲ ਵਜਾਊਗੀ ਪਟਾਕੇ।
ਛੱਡ ਦੋ ਇਹਨੂੰ ਹੁਣ, ਖੁੱਲ੍ਹਾ ਛੱਡ ਦੋ।
ਸਰਬੱਤ ਪੈਰਾਂ ਨਾਲ ਪਟਾਕੇ ਵਜਾਊਗੀ। ਵਜਾ, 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 ਇਹ। ਉਹ ਇੰਨਾ ਖੜਕਾ ਹੋਇਆ।
ਮੇਰੇ ਵਾਲ ਦਾ ਹੋਇਆ।
ਤੇਰੇ ਵਾਲੇ ਦਾ ਹੋਇਆ ਨਾ।
ਇਹ ਖੋਲ ਨਿਕਲ ਗਿਆ।
ਸਮਰ, ਚੋਲਾ ਪਾ ਕੇ ਤੂੰ ਪਟਾਕੇ ਵਜਾਈ ਨਾ, ਜੇ ਲੱਗ ਗਿਆ ਦਾਗ ਦੂਗ ਫੇਰ ਕੋਈ ਉਹ ਤੀਲੀ ਲੱਗ ਗਈ ਫੇਰ।
ਛੋਟੀਆਂ ਫੁੱਲਝੜੀਆਂ ਵਜਾਉਂਦੇ ਆ।
ਇਹ ਵੀ ਦੁਸ਼ਹਿਰਾ ਮੰਨ ਰਿਹਾ, ਦੁਸ਼ਹਿਰਾ ਮੰਨ ਗਿਆ।
ਕਮਾ ਹੈ, ਕਮਾ, ਕਮਾ ਦੱਬ ਕੇ।
ਇੱਕ ਹੋਰ ਪਈ ਆ ਵੇ।
ਹੈ ਕਮਾ ਹੈ। ਗਰਦਨ ਘੁਮਾ, ਗਰਦਨ ਘੁਮਾ।
ਗਰਦਨ ਘੁਮਾ। ਉਹ ਕੀ ਕਰੀ ਜਾਂਦਾ ਉਧਰ ਭੱਜਿਆ ਫਿਰਦਾ ਉਹ? ਸਮਰ ਕੀ ਕਰਦਾ?
ਲੰਮਾ ਚੱਕਰ ਲੈ ਕੇ ਕਮਾ।
ਨਿੱਕਾ ਜਿਹਾ ਪਟਾਕਾ ਤੇ ਭੱਜ ਕੇ ਵੇਖੀ ਕਿੰਨੀ ਦੂਰ ਗਿਆ।
ਹਾਂ ਹਾਂ।
ਇਹ ਉਹ ਚੱਲੂਗਾ ਹੁਣ। ਚੱਲ ਪਾ, ਚੱਲ ਪਾ। ਇਹ ਮਿਸ ਹੈ ਬਈ।
ਸਾਰੇ ਗਏ ਆ।
ਸਰਬੱਤ ਵਧੀਆ ਸੁਰਲੀ ਚਲਾ ਰਹੀ ਹੈ। ਸੋ ਗੁਰਮੁਖ ਪਿਆਰਿਓ, ਅੱਜ ਦਾ ਵਲੌਗ ਇੱਥੇ ਹੀ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ ਨੂੰ ਫਿਰ ਨਵੇਂ ਵਲੌਗ ਵਿੱਚ। ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।